ਸਤਿ ਸ਼੍ਰੀ ਅਕਾਲ ਜੀ। Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਜੋ ਆਪਣੀ ਅੱਜ ਦੀ ਕਹਾਣੀ ਹੈ, ਇਹ ਇੱਕ ਸੱਚੀ ਕਹਾਣੀ ਹੈ, ਜਿਸ ਨੂੰ ਮੈਂ ਆਪਣੇ ਬਚਪਨ ਤੋਂ ਆਪਣੇ ਅੱਖੀਂ ਦੇਖਦੀ ਆਈ ਹਾਂ। ਇੱਕ ਬਹੁਤ ਹੀ ਸਿੱਧੀ ਸਾਦੀ ਤੇ ਪਤੀ ਦੇ ਜ਼ੁਲਮ ਸਹਿੰਦੀ ਹੋਈ ਬਜ਼ੁਰਗ ਮਾਤਾ ਦੀ ਕਹਾਣੀ ਹੈ। ਅੱਜ ਕੱਲ੍ਹ ਦੇ ਟਾਈਮ ਵਿੱਚ ਸ਼ਾਇਦ ਹੀ ਕੋਈ ਅੱਜ ਦੀ ਕੁੜੀ ਇੰਨਾ ਜ਼ੁਲਮ ਸਹਿ ਸਕੇਗੀ। ਪਹਿਲਾਂ ਨਾਲੋਂ ਹੁਣ ਸਭ ਦੀਆਂ ਸੋਚਾਂ ਵਿੱਚ ਕਾਫੀ ਬਦਲਾਅ ਹੋ ਚੁੱਕਾ ਹੈ। ਇਸ ਲਈ ਹੁਣ ਥੋੜ੍ਹੀ ਔਰਤਾਂ 'ਤੇ ਹੋ ਰਹੀ ਹਿੰਸਾ ਕਾਫੀ ਘੱਟ ਹੋ ਚੁੱਕੀ ਹੈ। ਪਰ ਇਹ ਉਸ ਜ਼ਮਾਨੇ ਦੀ ਕਹਾਣੀ ਹੈ ਜਦੋਂ ਔਰਤਾਂ ਸਿਰਫ ਘਰ ਦੀ ਚਾਰ ਦੀਵਾਰੀ ਵਿੱਚ ਕੈਦ ਰਹਿ ਕੇ ਹੀ ਜ਼ੁਲਮ ਸਹਿੰਦੀਆਂ ਰਹਿੰਦੀਆਂ। ਜੋ ਕਹਾਣੀ ਸ਼ੁਰੂ ਕਰਦੇ ਹਾਂ। ਮੇਰਾ ਨਾਮ ਤੇਜ ਕੌਰ ਹੈ ਤੇ ਮੈਂ ਆਪਣੇ ਮਾਪਿਆਂ ਦੀ ਬਿਲਕੁਲ ਸਿੱਧੀ ਸਾਦੀ, ਬਹੁਤ ਹੀ ਬੀਬੀ ਕੁੜੀ ਸੀ। ਮੈਨੂੰ ਜਿਵੇਂ ਮੇਰੇ ਮਾਂ ਪਿਓ ਨੇ ਕਹਿ ਦੇਣਾ, ਮੈਂ ਉਸੇ ਤਰ੍ਹਾਂ ਹੀ ਕਰੀ ਜਾਣਾ। ਬਾਕੀ ਭੈਣ ਭਰਾਵਾਂ ਵਿੱਚੋਂ ਮੈਂ ਸਭ ਤੋਂ ਛੋਟੀ ਤੇ ਉਹਨਾਂ ਨਾਲੋਂ ਤੇਜ਼ ਰਫ਼ਤਾਰ ਵੀ ਘੱਟ ਹੀ ਸੀ। ਉਸ ਜ਼ਮਾਨੇ ਵਿੱਚ ਛੋਟੀ ਉਮਰ ਵਿੱਚ ਹੀ ਵਿਆਹ ਕਰ ਦਿੱਤੇ ਜਾਂਦੇ ਸੀ। ਮੈਂ ਜ਼ਿਆਦਾ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਫਿਰ ਵੀ ਮੈਂ ਅਖਬਾਰ ਪੜ੍ਹ ਲੈਂਦੀ ਤੇ 8 ਜਮਾਤਾਂ ਤੱਕ ਹੀ ਮੈਨੂੰ ਪੜ੍ਹਾਇਆ। ਅਸੀਂ ਤਾਂ ਫਿਰ ਵੀ ਪੜ੍ਹ ਗਈਆਂ, ਪਰ ਕੁਝ ਔਰਤਾਂ ਉਸ ਜ਼ਮਾਨੇ ਵਿੱਚ ਬਿਲਕੁਲ ਵੀ ਨਹੀਂ ਸੀ ਪੜ੍ਹਾਈਆਂ ਜਾਂ ਫਿਰ ਪੜ੍ਹੀਆਂ, ਉਹਨਾਂ ਨੂੰ ਨਹੀਂ ਪੜ੍ਹਾਇਆ ਜਾਂਦਾ ਸੀ। ਤੇ ਮੈਂ, ਮੇਰੀਆਂ ਦੋਵੇਂ ਦੂਜੀਆਂ ਵੱਡੀਆਂ ਭੈਣਾਂ ਵੀ, ਅਸੀਂ ਅੱਠ-ਅੱਠ ਜਮਾਤਾਂ ਪੜ੍ਹ ਲਈਆਂ। ਇੱਕ ਮੇਰਾ ਭਰਾ ਸੀ, ਉਹਨੂੰ ਵੀ ਅਸੀਂ ਪੜ੍ਹਾਇਆ, ਪਰ ਉਹ ਖੁਦ ਹੀ ਪੜ੍ਹਾਈ ਵਿੱਚ ਮਨ ਨਹੀਂ ਸੀ ਲਗਾਉਂਦਾ, ਇਸ ਲਈ ਉਹ ਨਹੀਂ ਪੜ੍ਹ ਸਕਿਆ। ਪਰ ਜੇ ਸਾਨੂੰ ਅੱਗੇ ਪੜ੍ਹਾਉਂਦੇ ਤਾਂ ਸ਼ਾਇਦ ਅਸੀਂ ਹੋਰ ਪੜ੍ਹ ਲੈਣਾ ਸੀ, ਕਿਉਂਕਿ ਕੁੜੀਆਂ ਨੂੰ ਹਮੇਸ਼ਾ ਹੀ ਪੜ੍ਹਨ ਦਾ ਬਹੁਤ ਸ਼ੌਕ ਹੁੰਦਾ ਹੈ ਤੇ ਮੁੰਡਾ ਸਿਰਫ ਮਜਬੂਰੀ ਵਿੱਚ ਹੀ ਪੜ੍ਹਦੇ ਨੇ। ਇਸ ਲਈ ਉਹਨੇ ਸਿਰਫ 10 ਕਲਾਸਾਂ ਹੀ ਖਿੱਚ ਧੂਹ ਕੇ ਕੀਤੀਆਂ ਤੇ ਮੈਂ 8 ਕਲਾਸਾਂ ਪਾਸ ਕਰ ਲਈਆਂ ਤੇ ਸਕੂਲ ਵਿੱਚੋਂ ਪੜ੍ਹਨ ਤੋਂ ਹਟਾ ਲਿਆ। ਉਸ ਤੋਂ ਬਾਅਦ ਹੀ ਮੇਰਾ ਵਿਆਹ ਕਰ ਦਿੱਤਾ। ਮੈਂ ਸਿਰਫ 17 ਸਾਲਾਂ ਦੀ ਮਸਾਂ ਹੀ ਹੋਈ ਸੀ।
ਜਦੋਂ ਮੇਰਾ ਵਿਆਹ ਕਰ ਦਿੱਤਾ ਗਿਆ ਤੇ ਉਸ ਟਾਈਮ ਵਿੱਚ ਕੁੜੀਆਂ ਨੂੰ ਕੋਈ ਵੀ ਨਹੀਂ ਸੀ ਪੁੱਛਦਾ ਦੱਸਦਾ ਤੇ ਨਾ ਹੀ ਕੁੜੀਆਂ ਆਪਣੀ ਰਾਏ ਦਿੰਦੀਆਂ ਸੀ ਕਿਸੇ ਵੀ ਮਾਮਲੇ ਵਿੱਚ। ਇਸ ਲਈ ਮੈਨੂੰ ਚੁੱਪਚਾਪ ਬਿਨਾਂ ਪੁੱਛੇ ਹੀ ਵਿਆਹ ਕਰ ਦਿੱਤਾ। ਮੇਰੀ ਉਮਰ ਛੋਟੀ ਹੋਣ ਕਰਕੇ ਮੈਨੂੰ ਕੁਝ ਵੀ ਪਤਾ ਨਹੀਂ ਸੀ। ਮੇਰੇ ਘਰ ਵਾਲੇ ਦੀ ਉਮਰ ਮੇਰੇ ਤੋਂ ਕੁਝ ਸਾਲ ਵੱਡੀ ਸੀ, ਪਰ ਮੈਂ ਫਿਰ ਵੀ ਕਦੇ ਉਸ ਦਾ ਵਿਰੋਧ ਨਹੀਂ ਸੀ ਕੀਤਾ। ਵਿਆਹ ਤੋਂ ਕੁਝ ਕੁ ਸਮਾਂ ਬਾਅਦ ਹੀ ਮੇਰੇ ਉੱਤੇ ਜ਼ੁਲਮ ਕਰਨ ਲੱਗਾ। ਮੈਨੂੰ ਬਿਨਾਂ ਕਿਸੇ ਵਜ੍ਹਾ ਤੋਂ ਹੀ ਕੁੱਟ ਦੇਣਾ, ਛੋਟੀ ਛੋਟੀ ਗੱਲ 'ਤੇ ਸ਼ੱਕ ਕਰਨਾ। ਬਿਨਾਂ ਵਜ੍ਹਾ ਹੀ ਸ਼ੱਕ ਕਰਨ ਦੀ ਆਦਤ ਤੋਂ ਉਹ ਮੈਨੂੰ ਕੁੱਟਦਾ ਮਾਰਦਾ, ਪਰ ਮੈਂ ਅੱਗੋਂ ਕੁਝ ਨਾ ਬੋਲਦੀ ਤੇ ਨਾ ਹੀ ਕਦੇ ਉਸ ਦਾ ਵਿਰੋਧ ਕੀਤਾ ਸੀ। ਕਦੀ ਉਸਨੇ ਕਹਿਣਾ ਕਿ ਸਬਜ਼ੀ ਠੰਡੀ ਹੈ ਤਾਂ ਵੀ ਕੁੱਟ ਦੇਣਾ, ਉਸਨੇ ਕਹਿਣਾ ਕਿ ਜ਼ਿਆਦਾ ਗਰਮ ਹੈ ਤਾਂ ਵੀ ਕੁੱਟ ਦੇਣਾ। ਉਸਨੇ ਪਤਾ ਨਹੀਂ ਕਿਸ ਜਨਮ ਦਾ ਮੈਥੋਂ ਬਦਲਾ ਲੈਣਾ ਚਾਹਿਆ ਤੇ ਛੋਟੀ ਛੋਟੀ ਗੱਲ 'ਤੇ ਮੈਨੂੰ ਕੁੱਟਦਾ ਮਾਰਦਾ ਰਹਿੰਦਾ। ਮੈਂ ਕਦੀ ਵੀ ਅੱਗੋਂ ਨਹੀਂ ਸੀ ਬੋਲੀ, ਕਿਉਂਕਿ ਮੈਨੂੰ ਆਪਣੇ ਪੇਕਿਆਂ ਦੀ ਇੱਜ਼ਤ ਵੀ ਪਿਆਰੀ ਸੀ। ਜੇ ਮੈਂ ਕਦੇ ਉਹਨਾਂ ਨੂੰ ਦੱਸਿਆ ਕਿ ਮੇਰੇ ਨਾਲ ਇਸ ਤਰ੍ਹਾਂ ਹੁੰਦਾ ਹੈ, ਤਾਂ ਉਹਨਾਂ ਨੇ ਮੈਨੂੰ ਇੱਥੋਂ ਲੈ ਜਾਣਾ ਸੀ ਤੇ ਪੇਕੇ ਬੈਠੀ ਧੀ ਦੀ ਕੋਈ ਇੱਜ਼ਤ ਨਹੀਂ ਹੁੰਦੀ, ਕਿਉਂਕਿ ਇੱਕ ਦੋ ਦਿਨ ਤਾਂ ਸਾਰੇ ਆਇਓ ਭਗਤ ਕਰਦੇ ਨੇ, ਪਰ ਜੇ ਜ਼ਿਆਦਾ ਵੀ ਪੇਕੇ ਹਰ ਗੱਲ ਦੱਸੀਏ ਤਾਂ ਭਰਾ ਭਰਜਾਈਆਂ ਨੱਕ ਬੁੱਲ੍ਹ ਵੱਢਣ ਲੱਗ ਜਾਂਦੇ ਨੇ। ਮੈਂ ਕਦੇ ਵੀ ਕਿਸੇ ਕੋਲ ਭਾਫ ਨਹੀਂ ਸੀ ਕੱਢੀ ਕਿ ਮੈਂ ਔਖੀ ਹਾਂ। ਮੈਂ ਇਸੇ ਤਰ੍ਹਾਂ ਜ਼ੁਲਮ ਸਹਿੰਦੀ ਰਹੀ ਤੇ ਕਦੇ ਵੀ ਨਹੀਂ ਸੀ ਬੋਲੀ। ਫਿਰ 2 ਸਾਲ ਬਾਅਦ ਮੇਰੇ ਘਰ ਬੇਟੀ ਨੇ ਜਨਮ ਲਿਆ ਤਾਂ ਉਸ ਬੰਦੇ ਨੇ ਫਿਰ ਮੇਰੇ ਉੱਤੇ ਜ਼ੁਲਮ ਉਸ ਤੋਂ ਵੀ ਵੱਧ ਕਰਨੇ ਸ਼ੁਰੂ ਕਰ ਦਿੱਤੇ ਕਿ ਤੂੰ ਪੱਥਰ ਜੰਮਿਆ ਹੈ। ਮੇਰੀ ਬੇਟੀ ਨੂੰ ਵੀ ਕੁੱਟਦਾ ਤੇ ਮੈਨੂੰ ਵੀ ਕੁੱਟਦਾ। ਕਦੇ ਵੀ ਆਪਣੀ ਬੱਚੀ ਨੂੰ ਉਸਨੇ ਗਲ ਨਾਲ ਨਹੀਂ ਸੀ ਲਾਇਆ ਤੇ ਉਸ ਨੂੰ ਨਫ਼ਰਤ ਭਰੀਆਂ ਨਿਗਾਹਾਂ ਨਾਲ ਹੀ ਦੇਖਦਾ ਰਿਹਾ। ਫਿਰ 2 ਸਾਲ ਬਾਅਦ ਮੇਰੇ ਘਰ ਕੁੜੀ ਪੈਦਾ ਹੋਈ ਤਾਂ ਮੈਨੂੰ ਸੋਚ ਕੇ ਵੀ ਡਰ ਲੱਗਣ ਲੱਗਿਆ ਕਿ ਦੋ ਧੀਆਂ ਦੀ ਮਾਂ ਤੇ ਉੱਤੋਂ ਘਰ ਵਾਲੇ ਦਾ ਜ਼ੁਲਮ ਮੈਂ ਕਿਵੇਂ ਸਹਿਣ ਕਰਾਂਗੀ। ਮੇਰੀ ਹਾਲਤ ਤਾਂ ਪਾਗਲਾਂ ਵਰਗੀ ਹੋ ਗਈ ਸੀ ਕਿ ਹੁਣ ਮੈਂ ਕੀ ਕਰਾਂਗੀ, ਕਿੱਥੇ ਜਾਵਾਂਗੀ। ਪੇਕੇ ਵੀ ਨਹੀਂ ਜਾ ਸਕਦੀ, ਕਿਉਂਕਿ ਦੋ ਬੱਚੇ ਤੇ ਤੀਜਾ ਮੇਰਾ ਖਰਚਾ ਉਹ ਕਿਵੇਂ ਉਠਾਉਂਦੇ।
ਉਹ ਵੀ ਘਰੋਂ ਠੀਕ ਹੀ ਸੀ। ਇਸ ਲਈ ਮੈਂ ਦੋਨਾਂ ਧੀਆਂ ਨੂੰ ਲੈ ਕੇ ਉੱਥੇ ਹੀ ਉਹਦੇ ਜ਼ੁਲਮਾਂ ਦਾ ਸ਼ਿਕਾਰ ਹੁੰਦੀ ਰਹੀ। ਉਹਨੇ ਸਾਨੂੰ ਤਿੰਨਾਂ ਮਾਵਾਂ ਧੀਆਂ ਨੂੰ ਘਰ ਵਿੱਚ ਇੱਕ ਤਰ੍ਹਾਂ ਦੀ ਕੈਦ ਹੀ ਕਰ ਦਿੱਤੀ ਸੀ, ਕਿਉਂਕਿ ਸਾਨੂੰ ਇਹ ਵੀ ਇਜਾਜ਼ਤ ਨਹੀਂ ਸੀ ਕਿ ਘਰ ਦੇ ਵਿਹੜੇ ਤੱਕ ਅਸੀਂ ਆ ਸਕੀਏ। ਉਹ ਇੰਨਾ ਕੁ ਸ਼ੱਕੀ ਇਨਸਾਨ ਸੀ। ਉਹਨੇ ਆਸੇ-ਪਾਸੇ ਕੰਧਾਂ ਕਰਵਾ ਕੇ, ਇੱਕ ਛੋਟਾ ਜਿਹਾ ਗੇਟ ਲਵਾ ਕੇ ਸਾਨੂੰ ਥੋੜ੍ਹੇ ਜਿਹੇ ਵਿਹੜੇ ਵਿੱਚ ਹੀ ਕੈਦ ਕਰਕੇ ਰੱਖਤਾ। ਅਸੀਂ ਚੌਂਕੇ ਤੋਂ ਬਾਅਦ ਖੁੱਲ੍ਹੇ ਵਿਹੜੇ ਵਿੱਚ ਕਦੇ ਵੀ ਨਹੀਂ ਸੀ ਜਾ ਸਕਦੀਆਂ। ਅਸੀਂ ਸਿਰਫ ਚੌਂਕੇ ਵਿੱਚ ਹੀ ਵਲੇ ਹੋਏ ਵਿਹੜੇ ਵਿੱਚ ਕਦੇ ਵੀ ਨਹੀਂ ਸੀ ਜਾ ਸਕਦੀਆਂ, ਸਿਰਫ ਚੌਂਕੇ ਵਿੱਚ ਹੀ ਵਲੇ ਹੋਏ ਵਿਹੜੇ ਵਿੱਚ ਹੀ ਰਹਿੰਦੀਆਂ। ਤੇ ਉਹਨੇ ਜਦੋਂ ਘਰੋਂ ਬਾਹਰ ਜਾਣਾ ਤੇ ਸਾਨੂੰ ਬਾਹਰੋਂ ਜਿੰਦਰਾ ਲਾ ਜਾਣਾ। ਸਾਡੀ ਇੰਨੀ ਵੀ ਹਿੰਮਤ ਨਹੀਂ ਸੀ ਹੋਈ ਕਿ ਅਸੀਂ ਵੱਡੇ ਗੇਟ ਤੱਕ ਹੀ ਜਾ ਸਕੀਏ। ਸਾਡਾ ਘਰ ਗਲੀ ਦੇ ਬਿਲਕੁਲ ਲਾਸਟ 'ਤੇ ਨੁੱਕਰ 'ਤੇ ਸੀ ਤੇ ਉਹਦੇ ਅੜਬ ਸੁਭਾਅ ਦੇ ਕਾਰਨ ਸਾਡੇ ਘਰੇ ਵੀ ਕੋਈ ਨਹੀਂ ਸੀ ਆਉਂਦਾ ਜਾਂਦਾ ਤੇ ਸਾਰੇ ਹੀ ਉਹਦੇ ਤੋਂ ਪਾਸਾ ਹੀ ਕਰ ਲੈਂਦੇ ਕਿ ਇਹ ਸ਼ੱਕੀ ਇਨਸਾਨ ਹੈ। ਜੇ ਭੁਲੇਖੇ ਨਾਲ ਵੀ ਕੋਈ ਘਰ ਆ ਜਾਂਦਾ ਤਾਂ ਉਹ ਸਾਡੇ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੰਦਾ। ਇਸ ਲਈ ਆਂਢ ਗੁਆਂਢ ਸਾਨੂੰ ਵੀ ਬੁਲਾਉਂਦਾ ਤੱਕ ਨਾ। ਜੇ ਕੋਈ ਇਹਨਾਂ ਨੂੰ ਬੁਲਾ ਲਿਆ ਤਾਂ ਐਵੇਂ ਵਿਚਾਰੀਆਂ ਨੂੰ ਕੁੱਟ ਹੀ ਨਾ ਦੇਵੇ। ਇਸ ਲਈ ਆਂਢ ਗੁਆਂਢ ਦੀਆਂ ਔਰਤਾਂ ਵੀ ਸਾਡੇ 'ਤੇ ਤਰਸ ਕਰਨ ਲੱਗੀਆਂ ਤੇ ਸਾਨੂੰ ਨਾ ਬੁਲਾਉਂਦੀਆਂ। ਫਿਰ ਇਸੇ ਤਰ੍ਹਾਂ ਜ਼ੁਲਮ ਸਹਿੰਦੀਆਂ ਸਹਿੰਦੀਆਂ ਤੇ ਰੱਬ ਦਾ ਭਾਣਾ ਮੰਨਦੀ, ਰੱਬ ਅੱਗੇ ਅਰਦਾਸਾਂ ਕਰਨੀਆਂ ਕਿ ਰੱਬਾ, ਮੈਨੂੰ ਇੱਕ ਪੁੱਤ ਦੀ ਦਾਤ ਬਖਸ਼ ਦੇ, ਕੀ ਪਤਾ ਮੇਰਾ ਜੀਵਨ ਹੀ ਸੁਧਰ ਜਾਵੇ। ਫਿਰ 3 ਸਾਲ ਬਾਅਦ ਮੇਰੇ ਘਰ ਪੁੱਤ ਦਾ ਜਨਮ ਹੋਇਆ ਤੇ ਉਸ ਦਾ ਨਾਮ ਨਿੱਕੂ ਰੱਖਿਆ ਗਿਆ। ਉਸ ਨੇ ਬੇਟੇ ਨੂੰ ਤਾਂ ਬੁਲਾ ਲੈਣਾ, ਪਰ ਕੁੜੀਆਂ ਨੂੰ ਬਿਲਕੁਲ ਵੀ ਨਹੀਂ ਸੀ ਦੇਖਦਾ। ਪਰ ਉਸ ਨੂੰ ਜਦੋਂ ਵੀ ਗੁੱਸਾ ਆਉਂਦਾ ਤਾਂ ਪੁੱਤ ਨੂੰ ਵੀ ਬਹੁਤ ਕੁੱਟਦਾ ਮਾਰਦਾ। ਉਸ ਦੇ ਸੁਭਾਅ ਦਾ ਮੈਨੂੰ ਸਮਝ ਹੀ ਨਹੀਂ ਸੀ ਆਉਂਦੀ ਕਿ ਇਸ ਨੂੰ ਕੀ ਹੋ ਜਾਂਦਾ ਹੈ, ਕੁੱਟ ਮਾਰ ਕਰਨ ਲੱਗ ਗਿਆ, ਬਿਲਕੁਲ ਨਹੀਂ ਸੀ ਵੇਖਦਾ। ਤੇ ਉਸਨੇ ਮੇਰੀਆਂ ਧੀਆਂ ਨੂੰ ਵੀ ਪੜ੍ਹਾਇਆ ਵੀ ਨਹੀਂ ਸੀ ਤੇ ਬੇਟੇ ਨੂੰ ਸਕੂਲ ਲਾ ਦਿੱਤਾ।
ਹੌਲੀ-ਹੌਲੀ ਬੱਚੇ ਵੱਡੇ ਹੁੰਦੇ ਗਏ, ਪਰ ਮੇਰੇ ਨਾਲ ਜ਼ੁਲਮ ਇਸੇ ਤਰ੍ਹਾਂ ਹੀ ਵਧਦੇ ਗਏ। ਉਸਨੇ ਗਰਮੀਆਂ ਵਿੱਚ ਵੀ ਸਾਨੂੰ ਉਸੇ ਚਾਰ ਦੀਵਾਰੀ ਵਿੱਚ ਹੀ ਕੈਦ ਕਰੀ ਰੱਖਣਾ। ਕਦੇ ਵਿਹੜੇ ਵਿੱਚ ਵੀ ਨਹੀਂ ਸੀ ਸੁੱਤੇ ਤੇ ਪੱਖਾ ਵੀ ਇਕੱਲਾ ਹੀ ਲਾਉਂਦਾ। ਮੈਂ ਤੇ ਮੇਰੀਆਂ ਧੀਆਂ ਸੀ ਚੁੱਪਚਾਪ ਉਸ ਤੋਂ ਡਰਦੀਆਂ ਉਸੇ ਤਰ੍ਹਾਂ ਹੀ ਪੈ ਜਾਂਦੀਆਂ। ਫਿਰ ਮੈਂ ਸੋਚਿਆ ਕਿ ਮੈਂ ਤਾਂ ਜ਼ੁਲਮ ਸਹਿ ਹੀ ਰਹੀ ਹਾਂ ਤੇ ਮੇਰੀਆਂ ਧੀਆਂ ਤਾਂ ਇੱਥੋਂ ਆਜ਼ਾਦ ਹੋ ਸਕਣ। ਫਿਰ ਮੈਂ 18-18 ਸਾਲ ਦੀਆਂ ਕਰਕੇ ਉਹਨਾਂ ਨੂੰ ਵਿਆਹ ਦਿੱਤਾ। ਚੰਗੇ ਮਾੜੇ ਘਰਾਂ ਵਿੱਚ ਜਿਵੇਂ ਠੀਕ ਲੱਗਿਆ। ਉਹ ਮੇਰੇ ਘਰ ਵਾਲੇ ਨੇ ਖੁਦ ਹੀ ਘਰ ਵੇਖੇ ਸੀ ਤੇ ਉਹਨਾਂ ਨੂੰ ਵਿਆਹ ਦਿੱਤਾ। ਚਲੋ ਰੱਬ ਦੀ ਕਿਰਪਾ ਨਾਲ ਜਵਾਈ ਵਧੀਆ ਚੰਗੇ ਮਿਲੇ ਤੇ ਮੇਰੀਆਂ ਧੀਆਂ ਸੌਖੀਆਂ ਹੋ ਗਈਆਂ। ਉਹਨਾਂ ਦੀ ਜ਼ਿੰਦਗੀ ਤਾਂ ਕੁਝ ਸੌਖੀ ਹੋ ਗਈ ਸੀ। ਇਹ ਸੋਚ ਕੇ ਹੀ ਮੇਰੇ ਮਨ ਵਿੱਚ ਨੂੰ ਸਕੂਨ ਮਿਲਿਆ, ਕੁਝ ਸਕੂਨ ਮਿਲਿਆ। ਮੈਂ ਸੋਚਿਆ, ਚਲੋ ਬੁਢਾਪਾ ਹੀ ਵਧੀਆ ਲੰਘ ਜਾਵੇ, ਸ਼ਾਇਦ ਇਸ ਬੰਦੇ ਨੂੰ ਹੁਣ ਹੀ ਅਕਲ ਆ ਜਾਵੇ। ਪਰ ਉਸਨੇ ਮੇਰੇ ਨਾਲ ਕੁੱਟਮਾਰ ਬੁਢਾਪੇ ਵਿੱਚ ਵੀ ਉਸੇ ਤਰ੍ਹਾਂ ਹੀ ਜਾਰੀ ਰੱਖੀ। ਗਰਮੀ ਵਿੱਚ ਬਿਨਾਂ ਪੱਖੇ ਤੋਂ ਹੀ ਸੌਂਦੀ ਰਹੀ ਤੇ ਖੁਦ ਪੱਖਾ ਆਪਣੇ ਵੱਲ ਕਰ ਲੈਣਾ। ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਈ ਸੀ ਕਿ ਇੰਨੇ ਜ਼ੁਲਮ ਕਿਉਂ ਕਰਦਾ ਰਿਹਾ। ਮੇਰੀਆਂ ਧੀਆਂ ਉਸ ਤੋਂ ਡਰਦੀਆਂ ਤੇ ਸਹਿਮੀਆਂ ਰਹਿੰਦੀਆਂ ਤੇ ਕਦੇ ਵੀ ਪੇਕੇ ਨਹੀਂ ਸੀ ਆਈਆਂ। ਮੈਂ ਕਦੇ ਵੀ ਉਹਨਾਂ ਨੂੰ ਮਿਲਣ ਉਹਨਾਂ ਦੇ ਸਹੁਰੀਂ ਤੱਕ ਨਹੀਂ ਸੀ ਗਈ, ਕਿਉਂਕਿ ਮੈਨੂੰ ਘਰ ਤੋਂ ਬਾਹਰ ਨਿਕਲਣ ਦੀ ਤਾਂ ਕੀ ਘਰ ਦੇ ਵਿਹੜੇ ਵਿੱਚ ਨਿਕਲਣ ਦੀ ਵੀ ਇਜਾਜ਼ਤ ਨਹੀਂ ਸੀ। ਇਸ ਲਈ ਮੈਂ ਕਦੇ ਬੱਸ ਵਗੈਰਾ 'ਤੇ ਵੀ ਨਹੀਂ ਸੀ ਜਾ ਸਕਦੀ ਤੇ ਨਾ ਹੀ ਕਦੇ ਗਈ ਸੀ। ਕਿਤੇ ਸਾਲਾਂ ਬੱਧੀ ਮੇਰੇ ਜਵਾਈ ਆਉਂਦੇ ਤੇ ਧੀਆਂ ਨੂੰ ਮਿਲਵਾ ਕੇ ਲੈ ਜਾਂਦੇ। ਇਸੇ ਫਿਕਰਾਂ ਟੈਨਸ਼ਨਾਂ ਵਿੱਚ ਹੀ ਮੇਰਾ ਪੁੱਤ ਵੱਡਾ ਹੋ ਗਿਆ ਤੇ ਉਹਦਾ ਮਨ ਵੀ ਜਿਵੇਂ ਜ਼ੁਲਮ ਸਹਿ ਸਹਿ ਕੇ ਪੱਥਰ ਹੋ ਗਿਆ। ਉਹ ਇੰਨਾ ਕੁ ਵਹਿਮੀ ਬੰਦਾ ਸੀ ਕਿ ਉਸਨੇ ਘਰ ਤੱਕ ਨਹੀਂ ਸੀ ਬਣਾਇਆ। ਘਰ ਵੀ ਡਿੱਗਣ ਵਾਲਾ ਹੀ ਸੀ, ਕਿਉਂਕਿ ਜੇਕਰ ਮਿਸਤਰੀ ਲਗਾਉਂਦਾ ਜਾਂ ਫਿਰ ਬੰਦੇ ਕੰਧਾਂ ਉਧੇੜਦਾ ਤਾਂ ਸਾਡਾ ਘਰ ਲੋਕਾਂ ਨੂੰ ਦਿਸਣ ਲੱਗ ਜਾਂਦਾ ਤੇ ਅਣਜਾਣ ਬੰਦੇ ਮਿਸਤਰੀ ਉਹ ਘਰ ਵਿੱਚ ਬਰਦਾਸ਼ਤ ਨਹੀਂ ਸੀ ਕਰ ਸਕਦਾ। ਇਸ ਲਈ ਉਸਨੇ ਘਰ ਵੀ ਨਹੀਂ ਸੀ ਬਣਾਇਆ।
ਫਿਰ ਮੇਰੇ ਮੁੰਡੇ ਦੇ ਵੱਡੇ ਹੋਣ ਕਾਰਨ ਉਸ ਵਿਆਹ ਦੀ ਗੱਲ ਚੱਲ ਪਈ ਤੇ ਰਿਸ਼ਤੇਦਾਰਾਂ ਨੇ ਵੀ ਕਹਿਣਾ ਕਿ ਮੁੰਡੇ ਦਾ ਵਿਆਹ ਕਰ ਦਈਏ, ਪਰ ਉਸਨੇ ਕਦੇ ਲੱਤ ਨਾ ਲਾਉਣੀ ਤੇ ਸਾਰਿਆਂ ਨੇ ਡਰਦਿਆਂ ਨੇ ਚੁੱਪ ਕਰ ਜਾਣਾ। ਫਿਰ ਹੌਲੀ ਹੌਲੀ ਮੇਰਾ ਬੇਟਾ ਵੱਡਾ ਹੋਇਆ ਤੇ ਉਸ ਦੇ ਕੁਝ ਦੋਸਤ ਬਣੇ ਤੇ ਉਹਨਾਂ ਨੇ ਫਿਰ ਉਹਦੇ 'ਤੇ ਦਬਾਅ ਪਾਇਆ ਤੇ ਉਹਦਾ ਵਿਆਹ ਕਰ ਬੰਨ੍ਹ ਦਿੱਤਾ, ਕਿਉਂਕਿ ਉਹਦੇ ਦੋਸਤ ਚੰਗੀ ਤਰ੍ਹਾਂ ਉਸਨੂੰ ਸਮਝਦੇ ਸੀ ਤੇ ਮੇਰੇ ਘਰ ਵਾਲੇ ਨੂੰ ਵੀ। ਇਸ ਲਈ ਉਹਨਾਂ ਨੇ ਸੋਚਿਆ ਕਿ ਜੇ ਇਹ ਜ਼ਿਆਦਾ ਕਰੂਗਾ ਜਾਂ ਫਿਰ ਰੌਲਾ ਪਾਵੇਗਾ ਤਾਂ ਅਸੀਂ ਇਸ ਨੂੰ ਸਮਝ ਲਵਾਂਗੇ। ਇਸ ਗੱਲ ਤੋਂ ਮੇਰੇ ਘਰ ਵਾਲਾ ਡਰ ਗਿਆ ਤੇ ਉਹ ਕੁਝ ਨਾ ਬੋਲਿਆ, ਪਰ ਉਸਨੇ ਕੋਈ ਵੀ ਚੀਜ਼ ਆਪਣੀ ਹੱਥੀਂ ਨਹੀਂ ਖਰੀਦੀ ਸੀ ਤੇ ਨਾ ਹੀ ਕੋਈ ਤਿਆਰੀ ਕੀਤੀ ਤੇ ਮੈਂ ਵੀ ਇੰਨੀ ਜੋਗੀ ਨਹੀਂ ਇਹ ਖੁਦ ਕੁਝ ਕਰ ਸਕਾਂ, ਕਿਉਂਕਿ ਮੈਂ ਘਰ ਤੋਂ ਬਾਹਰ ਤਾਂ ਨਿਕਲ ਨਹੀਂ ਸਕਦੀ ਸੀ। ਇਸ ਲਈ ਉਹਦੇ ਦੋਸਤਾਂ ਨੇ ਹੀ ਸਾਰੀਆਂ ਤਿਆਰੀਆਂ ਕਰ ਦਿੱਤੀਆਂ। ਪਹਿਲਾਂ ਤਾਂ ਸਾਡੇ ਘਰੇ ਇੰਨਾ ਘਾਹ ਉੱਗਿਆ ਹੋਇਆ ਸੀ, ਕਿਉਂਕਿ ਮੈਂ ਵਿਹੜੇ ਵਿੱਚ ਬੋਕਰ ਤੱਕ ਮਾਰ ਨਹੀਂ ਸੀ ਸਕਦੀ, ਕਿਉਂਕਿ ਉਹ ਬਹੁਤ ਹੀ ਸ਼ੱਕੀ ਇਨਸਾਨ ਸੀ। ਇਸ ਲਈ ਮੇਰੇ ਪੁੱਤ ਦੇ ਦੋਸਤਾਂ ਨੇ ਇਹ ਸਾਡੇ ਘਰ ਦੀ ਸਾਫ਼ ਸਫਾਈ ਕੀਤੀ ਤੇ ਖੁਦ ਤਿਆਰੀ ਕੀਤੀ। ਵਿਆਹ ਵਾਲੇ ਦਿਨ ਸਾਡੇ ਘਰੇ ਆਟਾ ਤੱਕ ਨਹੀਂ ਸੀ। ਘਰ ਦੇ ਹਾਲਾਤ ਵੀ ਬਹੁਤ ਹੀ ਮਾੜੇ ਸੀ। ਫਿਰ ਉਹਨਾਂ ਨੇ ਸਾਰਾ ਸਮਾਨ ਲੈ ਕੇ ਆਂਦਾ ਤੇ ਥੋੜ੍ਹੇ ਜਿਹੇ ਬੰਦੇ ਜਾ ਕੇ ਮੇਰੀ ਨੂੰਹ ਨੂੰ ਵਿਆਹ ਕੇ ਲੈ ਆਂਦਾ। ਮੈਨੂੰ ਲੱਗਿਆ ਕਿ ਸ਼ਾਇਦ ਹੁਣ ਮੇਰੀ ਜ਼ਿੰਦਗੀ ਕੁਝ ਸੁਧਰ ਜਾਵੇਗੀ, ਪਰ ਉਸਨੇ ਉਹੀ ਸਭ ਕੁਝ ਮੇਰੀ ਨੂੰਹ ਨਾਲ ਵੀ ਕੀਤਾ। ਉਹਨੂੰ ਵੀ ਬਾਹਰ ਨਾ ਨਿਕਲਣ ਦਿੱਤਾ ਜਾਂਦਾ। ਫਿਰ ਮੇਰੇ ਪੁੱਤ ਨੂੰ ਵੀ ਗੁੱਸਾ ਆਉਣਾ ਕਿ ਇਸ ਨੇ ਮੇਰਾ ਘਰ ਵੀ ਖਰਾਬ ਕਰ ਦੇਣਾ ਹੈ। ਉਸਨੇ ਮੈਨੂੰ ਕਿਹਾ ਕਿ ਤੂੰ ਹੁਣ ਇਹਦੀ ਗੱਲ ਨਾ ਸੁਣ, ਪਰ ਮੈਂ ਜਿਵੇਂ ਇੱਕ ਗੁਲਾਮ ਪੰਛੀ ਦੀ ਤਰ੍ਹਾਂ ਹੋ ਗਈ ਸੀ, ਜਿਸ ਨੂੰ ਪਿੰਜਰੇ ਵਿੱਚ ਰਹਿਣ ਦੀ ਆਦਤ ਪੈ ਜਾਂਦੀ ਹੈ ਤੇ ਉੱਡਣਾ ਹੀ ਭੁੱਲ ਜਾਂਦਾ ਹੈ। ਮੈਂ ਉਸਨੂੰ ਕਹਿਣਾ ਕਿ ਚੱਲ ਕੋਈ ਨਹੀਂ, ਫਿਰ ਵੀ ਤੇਰਾ ਪਿਓ ਹੈ। ਹੁਣ ਸਾਰੀ ਉਮਰ ਮੈਂ ਇਹਦੀਆਂ ਜੁੱਤੀਆਂ ਖਾਂਦੀ ਖਾਂਦੀ ਨੇ ਕੱਢ ਦਿੱਤੀ ਤੇ ਹੁਣ ਬੁੱਢੇ ਬਾਰੇ ਸਿਰ ਵਿੱਚ ਖੇਹ ਕਿਵੇਂ ਪਾਵਾਂ।
ਪਾ ਲਵਾਂ, ਮੈਂ ਇਸ ਨੂੰ ਨਹੀਂ ਛੱਡ ਸਕਦੀ। ਤਾਂ ਮੇਰੇ ਪੁੱਤ ਨੇ ਵੀ ਗੁੱਸਾ ਕੀਤਾ ਤੇ ਉਸਨੇ ਅਲੱਗ ਰਹਿਣ ਦਾ ਫੈਸਲਾ ਕਰ ਲਿਆ। ਮੈਂ ਉਸ ਨੂੰ ਕਹਿ ਦਿੱਤਾ ਕਿ ਪੁੱਤ, ਮੈਂ ਤਾਂ ਜ਼ੁਲਮ ਸਹਿੰਦੀ ਦੀ ਬੁੱਢੀ ਹੋ ਗਈ, ਪਰ ਤੁਸੀਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀਵੋ। ਉਹ ਆਪਣੀ ਘਰਵਾਲੀ ਨਾਲ ਅਲੱਗ ਰਹਿਣ ਲੱਗ ਪਿਆ। ਮੈਂ ਉਸ ਦੇ ਜ਼ੁਲਮ ਸਹਿੰਦੀ ਹੋਈ ਘਰ ਵਿੱਚ ਹੀ ਬੁੱਢੀ ਹੋ ਗਈ ਤੇ ਹੌਲੀ ਹੌਲੀ ਉਸ ਦੇ ਜ਼ੁਲਮਾਂ ਤੋਂ ਤੰਗ ਆ ਕੇ ਮੇਰਾ ਦਿਮਾਗ ਕੰਮ ਛੱਡ ਗਿਆ ਤੇ ਮੇਰੀ ਸਥਿਤੀ ਹਾਲਤ ਵੀ ਪਾਗਲਾਂ ਵਰਗੀ ਹੋ ਗਈ। ਉਸਨੇ ਮੈਨੂੰ ਕਦੇ ਪੇਕੇ ਵੀ ਨਹੀਂ ਸੀ ਜਾਣ ਦਿੱਤਾ। ਮੈਨੂੰ 20 ਸਾਲ ਹੋ ਗਏ ਸੀ ਆਪਣੇ ਪੇਕੇ ਗਈ ਨੂੰ, ਪਰ ਜਦੋਂ ਮੇਰੀ ਹਾਲਤ ਪਾਗਲਾਂ ਵਰਗੀ ਹੋ ਗਈ ਤਾਂ ਉਸਨੇ ਮੈਨੂੰ ਖੁਦ ਹੀ ਕਿਹਾ ਕਿ ਤੂੰ ਪੇਕੇ ਚਲੀ ਜਾ, ਮੈਂ ਕੁਝ ਦਿਨ ਉੱਥੇ ਲਾ ਆਉਣੇ, ਤੇ ਉਹਨਾਂ ਨੇ ਖੁਦ ਹੀ ਮੈਨੂੰ ਛੱਡ ਜਾਣਾ। ਕਿਉਂਕਿ ਮੈਨੂੰ ਕਿਸੇ ਵੀ ਬੱਸ ਬਾਰੇ ਕੁਝ ਵੀ ਨਹੀਂ ਸੀ ਪਤਾ ਤੇ ਨਾ ਹੀ ਮੈਂ ਕਦੇ ਘਰ ਤੋਂ ਬਾਹਰ ਗਈ ਸੀ। ਇੱਕ ਦੋ ਵਾਰ ਮੈਂ ਫਿਰ ਗਈ, ਉਸ ਤੋਂ ਬਾਅਦ ਉਸਨੇ ਮੈਨੂੰ ਕਦੇ ਵੀ ਫਿਰ ਜਾਣ ਨਹੀਂ ਸੀ ਦਿੱਤਾ ਤੇ ਮੇਰੇ ਮਨ 'ਤੇ ਜਿਵੇਂ ਬੋਝ ਪੈ ਗਿਆ। ਮੈਂ ਉਸ ਬੋਝ ਵਿੱਚ ਹੀ ਇਕੱਲੀ ਨੇ ਹੀ ਬੋਲਦੀ ਜਾਣਾ ਤੇ ਮੈਨੂੰ ਕੁਝ ਪਤਾ ਨਹੀਂ ਸੀ ਲੱਗਦਾ। ਉਸਨੇ ਮੇਰੇ ਸਿਰ ਵਿੱਚ ਸੱਟਾਂ ਮਾਰਨ ਕਾਰਨ ਹੀ ਮੇਰਾ ਦਿਮਾਗ ਫੇਲ੍ਹ ਕਰ ਦਿੱਤਾ। ਮੇਰੀ ਹਾਲਤ ਦਾ ਕਿਸੇ ਨੂੰ ਕੁਝ ਨਾ ਪਤਾ ਲੱਗਣਾ। ਲੋਕਾਂ ਨੇ ਕਹਿਣਾ ਕਿ ਇਸ ਇਨਸਾਨ ਨੇ ਤਾਂ ਆਪਣੀ ਮਾਂ ਨੂੰ ਵੀ ਨਹੀਂ ਬਖਸ਼ਿਆ। ਉਹ ਆਪਣੀ ਮਾਂ ਨੂੰ ਵੀ ਬਹੁਤ ਕੁੱਟਦਾ ਮਾਰਦਾ ਸੀ ਤੇ ਉਸ ਨੂੰ ਕੁੱਟ-ਕੁੱਟ ਕੇ ਹੀ ਮਾਰ ਦਿੱਤਾ ਸੀ। ਉਸੇ ਤਰ੍ਹਾਂ ਹੀ ਉਹ ਮੇਰੇ ਨਾਲ ਵੀ ਕਰਨ ਲੱਗਿਆ ਸੀ। ਸਾਰਿਆਂ ਨੇ ਕਹਿਣਾ ਕਿ ਇਹ ਤਾਂ ਸ਼ੁਰੂ ਤੋਂ ਹੀ ਇਸੇ ਤਰ੍ਹਾਂ ਹੀ ਜ਼ੁਲਮ ਕਰਦਾ ਸੀ ਆਈ ਤਾਂ, ਪਰ ਹੁਣ ਜ਼ੁਲਮ ਸਹਿ ਸਹਿ ਕੇ ਮੇਰਾ ਦਿਮਾਗ ਵੀ ਕੰਮ ਛੱਡ ਗਿਆ ਸੀ ਤੇ ਉਦੋਂ ਮੇਰਾ ਪੁੱਤ ਤੇ ਨੂੰਹ ਵੀ ਮੈਨੂੰ ਨਹੀਂ ਸੀ ਪੁੱਛਦੇ। ਮੇਰੀ ਕਿਸਮਤ ਰੱਬ ਨੇ ਇੰਨੀ ਮਾੜੀ ਲਿਖ ਦਿੱਤੀ ਕਿ ਮੈਂ ਸਾਰੀ ਉਮਰ ਆਪਣੇ ਘਰ ਵਾਲੇ ਤੋਂ ਜੁੱਤੀਆਂ ਹੀ ਖਾਂਦੀ ਰਹੀ ਤੇ ਫਿਰ ਵੀ ਸਬਰ ਦਾ ਘੁੱਟ ਭਰ ਕੇ ਚੁੱਪ ਕਰ ਜਾਂਦੀ। ਸਾਰਿਆਂ ਨੂੰ ਮੇਰੇ 'ਤੇ ਤਰਸ ਆਉਂਦਾ, ਪਰ ਉਸ ਨੂੰ ਕਦੇ ਵੀ ਮੇਰੇ 'ਤੇ ਤਰਸ ਨਹੀਂ ਆਇਆ ਸੀ। ਮੈਨੂੰ ਇਸ ਗੱਲ 'ਤੇ ਅੱਜ ਤੱਕ ਸਮਝ ਨਹੀਂ ਲੱਗੀ ਕਿ ਉਸਨੇ ਮੇਰੇ ਤੇ ਇੰਨੇ ਜ਼ੁਲਮ ਕਿਉਂ ਕੀਤੇ ਤੇ ਰੱਬ ਨੇ ਉਹਨੂੰ ਇੱਕ ਵੀ ਸਜ਼ਾ ਨਹੀਂ ਸੀ ਦਿੱਤੀ ਤੇ ਮੈਂ ਉਸ ਗੁਨਾਹ ਦੀ ਸਜ਼ਾ ਭੁਗਤ ਰਹੀ ਸੀ ਜੋ ਮੈਂ ਕਦੇ ਕੀਤੀ ਵੀ ਨਹੀਂ ਸੀ ਤੇ ਜਿਸ ਦਾ ਮੈਨੂੰ ਪਤਾ ਨਹੀਂ ਸੀ ਕਿ ਮੈਂ ਕੀ ਗੁਨਾਹ ਕੀਤਾ ਹੈ ਜੋ ਮੇਰੇ ਉੱਤੇ ਇੰਨੇ ਜ਼ੁਲਮ ਹੁੰਦੇ ਨੇ। ਭਰਾ ਦੀ ਮੌਤ ਤੋਂ ਬਾਅਦ ਤਾਂ ਭਤੀਜਿਆਂ ਨੇ ਵੀ ਮੇਰਾ ਹਾਲ ਚਾਲ ਨਹੀਂ ਸੀ ਪੁੱਛਿਆ। ਜਦੋਂ ਤੱਕ ਭਰਾ ਸੀ ਤੇ ਕਦੇ ਆ ਜਾਂਦਾ ਤੇ ਉਸ ਤੋਂ ਬਾਅਦ ਭਤੀਜੇ ਵੀ ਕਦੇ ਨਹੀਂ ਸੀ ਆਏ, ਕਿਉਂਕਿ ਉਹਨਾਂ ਦੀ ਆਪਣੀ ਕਬੀਲਦਾਰੀ ਵੱਧ ਚੁੱਕੀ ਸੀ। ਨਾਲੇ ਜਦੋਂ ਧੀ ਜੰਮ ਪਈ ਤੇ ਭੈਣਾਂ ਹੋਣ ਤਾਂ ਭੂਆ ਕਿਹਦੇ ਯਾਦ ਰਹਿੰਦੀ ਹੈ। ਜਿਵੇਂ ਸਿਆਣਿਆਂ ਨੇ ਕਿਹਾ ਕਿ ਧੀ ਜੰਮੀ ਭੈਣ ਵਿਸਰੀ ਤੇ ਭੂਆ ਕਿਹਦੇ ਯਾਦ। ਮੇਰੇ ਨਾਲ ਵੀ ਉਹ ਗੱਲ ਹੀ ਹੋ ਗਈ ਸੀ, ਨਾ ਤਾਂ ਮੇਰੇ ਪੇਕੇ ਹੀ ਰਹੇ ਤੇ ਨਾ ਹੀ ਕੋਈ ਸਹੁਰਿਆਂ ਦਾ। ਸੁੱਖ ਜੀ ਮੈਂ ਵੇਖਿਆ ਮੇਰੀ ਜ਼ਿੰਦਗੀ ਦਾ, ਬਸ ਕੁੱਟ ਮਾਰ ਖਾਂਦੀ ਦੀ ਇਹ ਲੰਘ ਗਈ ਤੇ ਮੈਨੂੰ ਨਹੀਂ ਲੱਗਦਾ ਕਿ ਹੁਣ ਮੇਰਾ ਬੁਢਾਪਾ ਵੀ ਸੁਖੀ ਹੋ ਸਕਦਾ ਹੈ, ਕਿਉਂਕਿ ਜਿਹੜੇ ਪੁੱਤ ਤੇ ਮੈਂ ਆਸ ਲਾਈ ਸੀ ਉਹ ਵੀ ਆਪਣਾ ਘਰ-ਬਾਰ ਦੇ ਮੋਹ ਪਿਆਰ ਵਿੱਚ ਤੇ ਆਪਣੀ ਘਰਵਾਲੀ ਦੇ ਕਰਕੇ ਮੇਰੇ ਨਾਲ ਨਹੀਂ ਸੀ ਰਹਿੰਦਾ, ਕਿਉਂਕਿ ਉਸਨੇ ਮੈਨੂੰ ਕਿਹਾ ਸੀ ਕਿ ਤੂੰ ਮੇਰੇ ਨਾਲ ਇੱਥੋਂ ਚੱਲ, ਆਪਾਂ ਹੋਰ ਕਿਤੇ ਰਹਾਂਗੇ, ਇਸ ਇਨਸਾਨ ਦੇ ਸਾਏ ਤੋਂ ਦੂਰ। ਪਰ ਮੈਂ ਲੋਕਾਂ ਦੀਆਂ ਗੱਲਾਂ ਤੋਂ ਡਰਦੀ ਨੇ ਫਿਰ ਵੀ ਉਸ ਇਨਸਾਨ ਦਾ ਲੜ ਨਹੀਂ ਸੀ ਛੱਡਿਆ ਕਿ ਫਿਰ ਇਹ ਇਕੱਲਾ ਉਸ ਉਮਰ ਵਿੱਚ ਕਿੱਥੇ ਜਾਵੇਗਾ ਤੇ ਰੋਟੀ ਤੋਂ ਵੀ ਤਰਸੇਗਾ। ਮੈਂ ਫਿਰ ਵੀ ਉਸ ਨੂੰ ਨਾ ਛੱਡਿਆ, ਪਰ ਉਸਨੇ ਮੇਰੀ ਫਿਰ ਵੀ ਕਦਰ ਨਾ ਕੀਤੀ। ਮੈਂ ਉਹਦੇ ਮਾਰੀ ਨੇ ਆਪਣਾ ਪੁੱਤ ਛੱਡ ਦਿੱਤਾ, ਪਰ ਉਸਨੇ ਆਪਣੀ ਆਕੜ ਤੇ ਹੰਕਾਰ ਨਹੀਂ ਛੱਡਿਆ ਤੇ ਮੈਨੂੰ ਉਸ ਗੁਨਾਹ ਦੀ ਸਜ਼ਾ ਮਿਲਦੀ ਰਹੀ ਜਿਸ ਦਾ ਮੈਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਤੇ ਅੱਜ ਵੀ ਮੇਰੇ ਨਾਲ ਉਸੇ ਤਰ੍ਹਾਂ ਜ਼ੁਲਮ ਹੁੰਦੇ ਨੇ, ਪਰ ਕਿਸੇ ਨੇ ਵੀ ਮੇਰੀ ਸਾਰ ਨਹੀਂ ਸੀ ਲਈ। ਸਭ ਉਸ ਇਨਸਾਨ ਤੋਂ ਚੱਲਦੇ ਸੀ। ਹੁਣ ਤਾਂ ਬਸ ਮੈਨੂੰ ਉਡੀਕ ਹੈ ਤਾਂ ਮੌਤ ਦੀ, ਬਸ ਮੌਤ ਹੀ ਮੈਨੂੰ ਉਸ ਸੁੱਖ ਦੇ ਸਕਦੀ ਹੈ ਤੇ ਇਸ ਦੀ ਕੁੱਟ ਮਾਰ ਤੋਂ ਬਚਾ ਸਕਦੀ ਹੈ। ਇਸ ਲਈ ਮੈਂ ਰੱਬ ਅੱਗੇ ਇਹੀ ਹੱਥ ਜੋੜਦੀ ਹਾਂ ਕਿ ਮੈਨੂੰ ਮੌਤ ਸੁੱਖ ਦੀ ਆ ਜਾਵੇ ਤੇ ਮੰਜੇ ਤੇ ਨਾ ਪਾਵਾਂ, ਕਿਉਂਕਿ ਮੇਰੇ ਚੱਲਦੇ ਫਿਰਦੇ ਦੇ ਤਾਂ ਇੰਨੇ ਜ਼ੁਲਮ ਹੁੰਦੇ ਨੇ ਤੇ ਮੰਜੇ 'ਤੇ ਪਈ ਨੂੰ ਕਿਹਨੇ ਸਾਂਭਣਾ ਹੈ। ਮੇਰੀ ਚੱਲਦੀ ਫਿਰਦੀ ਦੇ ਪ੍ਰਾਣ ਨਿਕਲ ਜਾਣ ਤੇ ਮੈਂ ਇਸ ਘਰ ਤੋਂ ਮੁਕਤੀ ਪਾ ਸਕਾਂ, ਕਿਉਂਕਿ ਮੈਂ ਗੁਲਾਮ ਰਹਿ ਰਹਿ ਕੇ ਆਜ਼ਾਦੀ ਦਾ ਅਰਥ ਵੀ ਭੁੱਲ ਚੁੱਕੀ ਹਾਂ ਤੇ ਗੁਲਾਮ ਪੰਛੀਆਂ ਵਾਂਗ ਉੱਡਣਾ ਵੀ ਭੁੱਲ ਚੁੱਕੀ ਸੀ। ਇਸ ਲਈ ਭੁੱਲ ਚੁੱਕੀ ਹਾਂ, ਹੁਣ ਇਸ ਘਰ ਵਿੱਚੋਂ ਮੇਰੇ ਪ੍ਰਾਣ ਹੀ ਉੱਡ ਸਕਦੇ ਨੇ। ਤੇ ਅੱਜ ਮੈਂ ਰੱਬ ਕੋਲੋਂ ਮੌਤ ਮੰਗਦੀ ਹਾਂ, ਪਰ ਕਹਿੰਦੇ ਨੇ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ, ਤੇ ਉਹਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ। ਉਸਨੇ ਮੇਰਾ 25-30 ਸਾਲਾਂ ਦਾ ਸਬਰ ਤਾਂ ਇਨਸਾਫ ਲੈ ਲਿਆ। ਚਾਹੇ ਕਿਸੇ ਵੀ ਇਨਸਾਨ ਨੇ ਮੇਰੀ ਮਦਦ ਨਹੀਂ ਸੀ ਕੀਤੀ, ਪਰ ਮੇਰੇ ਰੱਬ ਨੇ ਮੇਰੇ ਨਾਲ ਇਨਸਾਫ ਕੀਤਾ ਤੇ ਉਸ ਇਨਸਾਨ ਨੂੰ ਅਧਰੰਗ ਦਾ ਦੌਰਾ ਪੈ ਗਿਆ ਤੇ ਉਹ ਕੁੱਟਮਾਰ ਤਾਂ ਕਈ ਉਹ ਆਪਣੇ ਆਪ ਚੱਲ ਫਿਰ ਵੀ ਨਹੀਂ ਸਕਦਾ ਸੀ ਤੇ ਜੋ ਹੱਥ ਮੈਨੂੰ ਕੁੱਟਣ ਲਈ ਉੱਠਦੇ ਸੀ, ਉਹ ਹੁਣ ਬਿਲਕੁਲ ਖੜ੍ਹੇ ਨਹੀਂ ਸੀ ਹੁੰਦੇ। ਹੁਣ ਸਿਰਫ ਮੰਜੇ 'ਤੇ ਪਿਆ ਉਹ ਚੀਕਦਾ ਹੈ ਤੇ ਰੱਬ ਕੋਲੋਂ ਮੌਤ ਮੰਗਦਾ ਹੈ, ਪਰ ਰੱਬ ਉਸ ਨੂੰ ਮੌਤ ਵੀ ਨਹੀਂ ਦੇ ਰਿਹਾ। ਬੇਸ਼ੱਕ ਉਸ ਨੂੰ ਸੰਭਾਲਣਾ ਤਾਂ ਮੈਂ ਹੀ ਹੈ, ਸਾਂਭ ਤਾਂ ਮੈਂ ਰਹੀ ਹਾਂ, ਪਰ ਹੁਣ ਮੈਨੂੰ ਇਹ ਡਰ ਤਾਂ ਨਹੀਂ ਸੀ ਕਿ ਉਹ ਮੈਨੂੰ ਕੁੱਟੇ ਮਾਰੇਗਾ। ਮੈਂ ਫਿਰ ਵੀ ਉਸ ਦਾ ਸਾਥ ਨਹੀਂ ਛੱਡਿਆ ਤੇ ਇਸ ਹਾਲਤ ਵਿੱਚ ਵੀ ਉਸ ਨੂੰ ਸਾਂਭ ਰਹੀ ਹਾਂ। ਉਹ ਹੁਣ ਬੋਲ ਵੀ ਨਹੀਂ ਸਕਦਾ, ਸਿਰਫ ਅੱਖਾਂ ਵਿੱਚ ਹੰਝੂ ਹੀ ਵਗ ਰਹੇ ਨੇ। ਉਹਦੇ 'ਤੇ ਤਰਸ ਸਿਰਫ ਰੋਂਦਾ ਹੀ ਰਹਿੰਦਾ। ਮੈਂ ਹੁਣ ਉਹ ਆਪਣੇ ਗੁਨਾਹ ਦੀ ਸਜ਼ਾ ਭੁਗਤ ਰਿਹਾ ਹੈ ਤੇ ਰੱਬ ਕੋਲੋਂ ਮੌਤ ਮੰਗ ਰਿਹਾ ਹੈ। ਬੇਸ਼ੱਕ ਉਹ ਮੇਰਾ ਪਤੀ ਹੈ, ਪਰ ਉਹ ਮੇਰਾ ਗੁਨਾਹਗਾਰ ਵੀ ਹੈ। ਇਹ ਸਜ਼ਾ ਉਸਨੂੰ ਰੱਬ ਨੇ ਦਿੱਤੀ ਸੀ, ਪਰ ਜੋ ਸਜ਼ਾ ਉਹ ਮੈਨੂੰ ਦਿੰਦਾ ਰਿਹਾ ਬਿਨਾਂ ਕਿਸੇ ਗੁਨਾਹ ਤੋਂ ਸੀ, ਤੇ ਰੱਬ ਨੇ ਜੋ ਇਹਨੂੰ ਸਜ਼ਾ, ਉਸ ਦੀ ਸਜ਼ਾ ਦਿੱਤੀ ਹੈ, ਉਹ ਉਸਦੇ ਗੁਨਾਹਾਂ ਦੀ ਸਜ਼ਾ ਹੀ ਉਸ ਨੂੰ ਮਿਲ ਰਹੀ ਹੈ। ਇਹ ਸੀ ਆਪਣੀ ਅੱਜ ਦੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।